ਤੁਹਾਨੂੰ ਦਿਖਾਉਂਦੇ ਹੁੰਦੇ ਆ ਆਪਾਂ। ਇਹ ਆਹ ਟਰਾਲੀ ਦੇਖੋ ਕਿੰਨੀ ਵੱਡੀ ਹੈ, ਇਹਦੇ ਨਾਲ ਹੀ ਟਰਾਲੀ ਦੇ ਪਿੱਛੇ ਹੀ ਆ ਦੇਖੋ, ਆਹ ਇਸ਼ਨਾਨ ਘਰ ਵੀ ਵਿੱਚ ਬਣਾਇਆ। ਕਿੱਥੋਂ ਆਏ ਭਾਜੀ?
ਭਾਜੀ, ਨਵਾਂ ਸ਼ਹਿਰ, ਸ਼ਹੀਦ ਭਗਤ ਸਿੰਘ ਨਗਰ, ਪਿੰਡ ਖਾਨਪੁਰ।
ਇਹ ਸਪੈਸ਼ਲ ਬਣਾਇਆ ਕਿ ਪਹਿਲਾਂ ਹੀ ਸੀਗਾ?
ਨਹੀਂ ਜੀ, ਸਪੈਸ਼ਲ ਹੈ ਜੀ।
ਅੱਛਾ ਅੱਛਾ, ਕਾਫੀ ਜੀ ਆਏ ਹੋ?
ਦਿੱਲੀ ਦੀ ਯਾਤਰਾ ਵਾਸਤੇ।
ਕਿੰਨੇ ਦਿਨ ਹੋ ਗਏ ਆਏ ਨੂੰ?
ਬਸ ਜਾ ਰਹੇ, ਪਹਿਲਾਂ ਇੱਕ ਵਾਰੀ ਜਾ ਕੇ ਆ ਗਏ ਤੇ ਨਾਲ ਐਤਕੀ ਪਹਿਲੀ ਵਾਰੀ ਲੈ ਕੇ ਚੱਲੇ ਆ।
ਅੱਛਾ, ਵਾਹ ਜੀ ਵਾਹ, ਇਹ ਸਪੈਸ਼ਲ ਬਣਵਾਇਆ ਹੈ?
ਹਾਂਜੀ ਹਾਂਜੀ।
ਇਹ ਇਸ਼ਨਾਨ ਘਰ ਹੈ?
ਹਾਂਜੀ।
ਇਹ ਆ ਲੇਡੀਜ਼ ਹੈ, ਜੈਂਟਸ ਟਾਇਲਟ ਵੀ ਬਣਾਈ ਆ, ਦੇਖ ਲਓ ਪੂਰਾ ਘੈਂਟ। ਖੋਲ੍ਹਿਓ ਭਾਈ ਮਾੜਾ ਜਿਹਾ। ਵਾਹ ਜੀ ਵਾਹ, ਆਹ ਦੇਖੋ ਪੂਰਾ ਟਰਾਲੀ ਦੇ ਪਿੱਛੇ ਬਣਾ ਲਿਆ ਬਈ ਜੁਗਾੜ। ਲੇਡੀਜ਼ ਦਾ ਅਲੱਗ ਹੈ, ਜੈਂਟਸ ਦਾ ਅਲੱਗ ਹੈ, ਇਸ਼ਨਾਨ ਘਰ ਵੀ ਹੈ, ਪਾਣੀ ਰੱਖਿਆ ਹੋਇਆ ਨਾਲ ਟੈਂਕੀ।
ਟੈਂਕੀ ਉੱਪਰ ਫਿੱਟ ਕਰਨੀ ਹੈ ਜਾ ਕੇ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਸੁਖਜਿੰਦਰ ਸਿੰਘ।
ਕਿੱਥੋਂ ਆਏ ਹੋ ਜੀ?
ਖਾਨਪੁਰ।
ਖਾਨਪੁਰ, ਅੱਛਾ।
ਖਾਨਪੁਰ ਸਰਹਾਲ ਜੀ।
ਹਾਂਜੀ?
ਖਾਨਪੁਰ ਹੈ, ਖਾਨਪੁਰ।
ਦਿੱਲੀ ਸੰਘਰਸ਼ ਆਏ ਹੋ ਹੈਂ?
ਹਾਂਜੀ ਹਾਂਜੀ।
ਆਹ ਪੱਕਾ ਹੀ ਬਣਾ ਲਿਆ ਸਾਰਾ ਸਿਸਟਮ ਹੈ। ਵਾਹ ਜੀ ਵਾਹ। ਟੂਟੀ ਲੱਗੀ ਹੋਈ ਹੈ ਹੱਥ ਧੋਣ ਨੂੰ ਪੂਰੀ ਐਨ ਘੈਂਟ। ਅੱਛਾ ਅੱਛਾ, ਵਾਹ ਜੀ ਵਾਹ। ਬਹੁਤ ਸੋਹਣੀ ਟਰਾਲੀ ਬਣਾਈ ਹੈ ਔਰ ਨਾਲ ਹੀ ਇਸ਼ਨਾਨ ਘਰ, ਜੈਂਟਸ ਲੇਡੀਜ਼ ਟਾਇਲਟ ਵੀ ਨੇ। ਨਹੀਂ ਰੀਸਾਂ ਪੰਜਾਬ ਦੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ ਤੇ ਆਪਾਂ ਕੁੰਡਲੀ ਬਾਰਡਰ ਤੇ ਆ। ਤੁਹਾਨੂੰ ਇੱਕ ਜਿਹੜੇ ਸਾਡੇ ਕਿਸਾਨ ਨੌਜਵਾਨ ਔਰ ਜਿਹੜੇ ਕਿਸਾਨ ਇੱਥੇ ਆਏ ਹੋਏ ਨੇ, ਉਹਨਾਂ ਦੀ ਇੱਕ ਬਹੁਤ ਹੀ ਵਧੀਆ ਇੱਕ ਚੀਜ਼ ਬਣਾਈ ਹੋਈ ਹੈ, ਤੁਹਾਨੂੰ ਦਿਖਾਉਂਦੇ ਆ। ਤੇ ਆ ਪਹਿਲਾਂ ਤਾਂ ਦੇਖੋ, ਆ ਤੁਸੀਂ ਟਰੈਕਟਰ ਹੈ ਜੌਂਡੀਅਰ, ਇਹ ਤਾਂ ਤੁਸੀਂ ਦੇਖਦੇ ਹੀ ਰਹਿੰਦੇ ਹੋ। ਸਲੈਂਸਰ ਸਲੂੰਸਰ ਲਾਇਆ ਹੋਇਆ ਇਹਨੂੰ ਪੂਰਾ ਵਧੀਆ। ਤੇ ਅੱਗੇ ਝੰਡਾ ਦੇਖੋ ਕਿੰਨਾ ਵੱਡਾ ਲਾਇਆ ਹੋਇਆ। ਔਰ ਜਿਹੜੀ ਮੇਨ ਚੀਜ਼ ਤੁਹਾਨੂੰ ਦਿਖਾਉਂਦੇ ਹੁੰਦੇ ਆ ਆਪਾਂ, ਇਹ ਆਹ ਟਰਾਲੀ ਦੇਖੋ ਕਿੰਨੀ ਵੱਡੀ ਹੈ, ਇਹਦੇ ਨਾਲ ਹੀ ਟਰਾਲੀ ਦੇ ਪਿੱਛੇ ਹੀ ਆ ਦੇਖੋ, ਆਹ ਇਸ਼ਨਾਨ ਘਰ ਵੀ ਵਿੱਚ ਬਣਾਇਆ। ਕਿੱਥੋਂ ਆਏ ਭਾਜੀ?
ਭਾਜੀ, ਨਵਾਂ ਸ਼ਹਿਰ, ਸ਼ਹੀਦ ਭਗਤ ਸਿੰਘ ਨਗਰ, ਪਿੰਡ ਖਾਨਪੁਰ।
ਇਹ ਸਪੈਸ਼ਲ ਬਣਾਇਆ ਕਿ ਪਹਿਲਾਂ ਹੀ ਸੀਗਾ?
ਨਹੀਂ ਜੀ, ਸਪੈਸ਼ਲ ਹੈ ਜੀ।
ਅੱਛਾ ਅੱਛਾ, ਕਾਫੀ ਜੀ ਆਏ ਹੋ?
ਦਿੱਲੀ ਦੀ ਯਾਤਰਾ ਵਾਸਤੇ।
ਕਿੰਨੇ ਦਿਨ ਹੋ ਗਏ ਆਏ ਨੂੰ?
ਬਸ ਜਾ ਰਹੇ, ਪਹਿਲਾਂ ਇੱਕ ਵਾਰੀ ਜਾ ਕੇ ਆ ਗਏ ਤੇ ਨਾਲ ਐਤਕੀ ਪਹਿਲੀ ਵਾਰੀ ਲੈ ਕੇ ਚੱਲੇ ਆ।
ਅੱਛਾ, ਵਾਹ ਜੀ ਵਾਹ, ਇਹ ਸਪੈਸ਼ਲ ਬਣਵਾਇਆ ਹੈ?
ਹਾਂਜੀ ਹਾਂਜੀ।
ਇਹ ਇਸ਼ਨਾਨ ਘਰ ਹੈ?
ਹਾਂਜੀ।
ਇਹ ਆ ਲੇਡੀਜ਼ ਹੈ, ਜੈਂਟਸ ਟਾਇਲਟ ਵੀ ਬਣਾਈ ਆ, ਦੇਖ ਲਓ ਪੂਰਾ ਘੈਂਟ। ਖੋਲ੍ਹਿਓ ਭਾਈ ਮਾੜਾ ਜਿਹਾ।
ਵਾਹ ਜੀ ਵਾਹ, ਆਹ ਦੇਖੋ, ਪੂਰਾ ਟਰਾਲੀ ਦੇ ਪਿੱਛੇ ਬਣਾ ਲਿਆ ਬਈ ਜੁਗਾੜ। ਲੇਡੀਜ਼ ਦਾ ਅਲੱਗ ਹੈ, ਜੈਂਟਸ ਦਾ ਅਲੱਗ ਹੈ, ਇਸ਼ਨਾਨ ਘਰ ਵੀ ਹੈ, ਪਾਣੀ ਰੱਖਿਆ ਹੋਇਆ ਨਾਲ ਟੈਂਕੀ।
ਟੈਂਕੀ ਉੱਪਰ ਫਿੱਟ ਕਰਨੀ ਹੈ ਜਾ ਕੇ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਸੁਖਜਿੰਦਰ ਸਿੰਘ।
ਕਿੱਥੋਂ ਆਏ ਹੋ ਜੀ?
ਖਾਨਪੁਰ।
ਖਾਨਪੁਰ, ਅੱਛਾ।
ਖਾਨਪੁਰ ਸਰਹਾਲਕਾ ਜੀ।
ਹਾਂਜੀ?
ਖਾਨਪੁਰ ਹੈ, ਖਾਨਪੁਰ।
ਦਿੱਲੀ ਸੰਘਰਸ਼ ਆਏ ਹੋ, ਹੈਂ?
ਹਾਂਜੀ, ਹਾਂਜੀ।
ਆਹ ਪੱਕਾ ਹੀ ਬਣਾ ਲਿਆ ਸਾਰਾ ਸਿਸਟਮ ਹੈ। ਵਾਹ ਜੀ ਵਾਹ। ਟੂਟੀ ਲੱਗੀ ਹੋਈ ਹੈ ਹੱਥ ਧੋਣ ਨੂੰ ਪੂਰੀ ਐਨ ਘੈਂਟ। ਅੱਛਾ, ਅੱਛਾ, ਵਾਹ ਜੀ ਵਾਹ। ਬਹੁਤ ਸੋਹਣੀ ਟਰਾਲੀ ਬਣਾਈ ਹੈ ਔਰ ਨਾਲ ਹੀ ਇਸ਼ਨਾਨ ਘਰ, ਜੈਂਟਸ ਲੇਡੀਜ਼ ਟਾਇਲਟ ਵੀ ਨੇ। ਨਹੀਂ ਰੀਸਾਂ ਪੰਜਾਬ ਦੀਆਂ।